ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਦੇ ਵਿੱਚ ਸਵਾਗਤ ਹੈ ਮਿੱਤਰੋ ਤੁਹਾਡਾ। ਪਹੁੰਚ ਚੁੱਕੇ ਮੰਡੀ ਜਗਰਾਉਂ। ਬਾਈ ਹੋਣੀ ਇੱਕ ਵਹਿੜ ਲਾਏ ਜਰਸੀ ਕ੍ਰਾਸ ਦੇ ਵਿੱਚ, ਬਹੁਤ ਖੂਬਸੂਰਤ ਆ, ਗੱਭਣ ਆ। ਬਾਕੀ ਦੁੱਧ ਬਾਅਦ ਮੁੱਲ ਪੁੱਛਦੇ ਆ। ਰਿਕੁਐਸਟ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਓ ਲਈਏ ਡਿਟੇਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਐਨ ਵਧੀਆ ਜੀ।
ਕੀ ਆਪ ਜੀ ਦਾ ਨਾਮ ਕੀ ਹੈ?
ਨਾਮ ਮੇਰਾ ਲਾਲੀ ਹੈ ਜੀ।
ਕਿਹੜਾ ਪਿੰਡ?
ਪਿੰਡ ਸਾਡਾ ਭਵਾਨੀਗੜ੍ਹ ਸ਼ਹਿਰ ਹੈ ਜੀ, ਜ਼ਿਲ੍ਹਾ ਸੰਗਰੂਰ।
ਤੇ ਵਪਾਰ ਦਾ ਕੰਮ ਹੈ?
ਹਾਂ, ਵਪਾਰ ਦਾ ਕੰਮ।
ਠੀਕ ਹੈ ਜੀ। ਇੱਕੋ ਲਿਆਏ ਨੇ?
ਨਾ, ਦੋ ਲਏ ਤੇ।
ਉਹ ਵੇਚੀ ਦੂਜੀ?
ਨਹੀਂ, ਆਹ ਤੇ।
ਠੀਕ ਹੈ, ਦੂਜੀ ਆ ਗਈ। ਤੇ ਮੋਬਾਈਲ ਨੰਬਰ ਕੀ ਆਪ ਜੀ ਦਾ?
80542 ਜੀ, 24707।
ਠੀਕ ਹੈ ਜੀ। ਕਿੰਨਾ ਕੁ ਦੁੱਧ ਦੀ ਉਮੀਦ ਕਰਦੇ, ਕਿੰਨਾ ਕੁ ਪਾਉਂਦੀ ਰਹੀ?
ਦੁੱਧ ਨੇ 26 ਕਿੱਲੋ ਕੱਢਿਆ ਹੈ ਜੀ ਪਲੂਣ ਨੇ, ਦੂਜਾ ਸੂਆ।
ਠੀਕ ਹੈ।
ਹੁਣ ਦੁੱਧ ਦੇ ਦੂਗੀ 28-29 ਕਿੱਲੋ।
ਤੋਰ ਕੇ ਕਰਾ।
ਹਾਂਜੀ।
ਤੋਰ ਕੇ ਵਿਖਾਈਏ ਇੱਕ ਗੇੜਾ ਦਵਾਈਏ। ਲਓ ਜੀ, ਦੂਜਾ ਸੂਆ, 30 ਕਿੱਲੋ ਪਾਜੂ, 30 ਕਿੱਲੋ ਦੁੱਧ ਪਾਜੂਗੀ ਮਿੱਤਰੋ। ਸਮਾਂ ਕਿੰਨਾ ਕੁ ਲੈ ਜੂ ਅਜੇ?
ਸਮਾਂ ਇਹਦੇ 30 ਤਰੀਕ ਨੂੰ ਦਿਨ ਪੂਰੇ ਹੁੰਦੇ ਨਹੀਂ, 8 ਦਿਨ ਬਾਕੀ ਨੇ।
8 ਦਿਨ ਬਾਕੀ। ਦੂਜਾ ਸੂਆ, ਜਰਸੀ ਕ੍ਰਾਸ ਦੇ ਵਿੱਚ ਆ ਗਈ ਮਿੱਤਰੋ, ਖੂਬਸੂਰਤ ਹੈ। ਲਓ ਜੀ, ਤੇ ਦੂਜੇ ਨੰਬਰ ਤੇ ਕਿੰਨਵਾਂ ਸੂਆ ਆ ਗਈ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਆ ਗਈ ਹੈ। ਇਹਦਾ ਕਿੰਨਾ ਸਮਾਂ ਰਹਿ ਗਿਆ?
ਇਹਦੇ ਵੀ 10 ਦਿਨ ਬਾਕੀ ਨੇ।
ਇਹਦਾ ਵੀ 10 ਦਿਨ। ਲਓ ਜੀ, ਤੇ ਇਹਦਾ ਇੱਕ ਮਿੰਟ, ਇਹਦਾ ਮੁੱਲ ਅੱਜ ਕੀ ਕਰਦੇ ਆ ਆਪਾਂ?
ਇਹਦਾ ਮੁੱਲ 95,000 ਹੈ ਜੀ।
ਕਿੰਨੇ ਦੀ ਛੱਡ ਦਾਂਗੇ?
ਇਹ ਦੇ ਦਾਂਗੇ ਜੀ 85,000 ਦੀ।
ਲਾਸਟ 85 ਦੀ। ਲਓ ਜੀ, ਆਹ ਤੋਰ ਕੇ ਲੰਮੀ ਵਿਖਾਇਓ ਬਾਈ, ਗੇੜਾ ਲੰਮਾ ਕਢਾਇਓ। 85,000 ਦੇ ਵਿੱਚ ਮਿੱਤਰੋ। ਲਾਇਓ ਜੀ, ਚੰਗੇ ਵੱਡੇ ਬੋਡੀ ਸਟਰਕਚਰ ਦੀ ਆ ਤੇ ਖੂਬਸੂਰਤ ਤੇ ਬੋਦੀ ਵਾਲੀ ਵੈੜ ਆ ਤੇ ਲਿਸ਼ਕ ਲੁਸ਼ਕ ਚੰਗੀ ਆ ਹੈ। ਇਹ ਕਿੰਨੇ ਕੁ ਦੁੱਧ ਦੀ ਮਾਲਕ ਰਹੀ ਆ?
ਇਹਦਾ 20 ਕਿੱਲੋ ਦੁੱਧ ਕੱਢਿਆ ਹੈ ਜੀ ਪਲੂਣ ਦਾ।
ਠੀਕ ਹੈ, ਤੇ ਕਿੰਨੇ ਦੀ ਦੇ ਦਾਂਗੇ?
ਇਹ ਦੇ ਦਾਂਗੇ ਜੀ ਹਾਂ ਨਾ 85,000 ਦੀ।
ਹਾਂ ਨਹੀਂ।
ਹਾਂਜੀ, ਮੁੱਲ 90,000।
ਇਹ ਵੀ 85, ਉਹ ਵੀ 85, ਦੋਨਾਂ ਦੀ ਇੱਕੋ ਹੀ ਸੇਲ ਕਰਤੀ ਆ।
ਇੱਕੋ ਸੇਲ ਕਰਤੀ।
ਲਓ ਬਈ ਮਿੱਤਰੋ, ਦੋਨਾਂ ਦਾ ਇੱਕੋ ਰੇਟ ਆ, 85-85 ਹਜ਼ਾਰ ਦੇ ਵਿੱਚ। ਜਿਹੜੀ ਤੁਹਾਨੂੰ ਚੰਗੀ ਲੱਗਦੀ ਦੋਵਾਂ ਚੋਂ ਗੱਭਣਾਂ, ਤੁਸੀਂ ਆਪਣੀ ਖਰੀਦਦਾਰੀ ਕਰ ਸਕਦੇ ਜੀ। ਫਰਜ਼ ਸਮਝ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਜੀ। ਠੀਕ ਹੈ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਸੰਧੂ ਸਾਹਿਬ ਵੱਲੋਂ ਧੰਨਵਾਦ ਤੇ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।